ਰੋਪੜ ਰੇਂਜ DIG ਹਰਚਰਨ ਸਿੰਘ ਭੁੱਲਰ ਹੋਰਾਂ ਦੇ ਕੇਸ ਦੀ ਕੀ ਅਪਡੇਟ ਹੈ, ਉਹ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਵੈਸੇ ਇਸ ਵੇਲੇ ਹਰਚਰਨ ਸਿੰਘ ਭੁੱਲਰ ਰੋਪੜ ਰੇਂਜ ਦੇ DIG ਤਾਂ ਨਹੀਂ ਹੈਗੇ, ਕਿਉਂਕਿ ਉਹ ਸਰਕਾਰ ਵੱਲੋਂ ਸਸਪੈਂਡ ਕਰਤੇ ਗਏ ਨੇ। ਬੀਤੇ ਕੱਲ ਚੌਦਾਂ ਦਿਨਾਂ ਦੀ ਨਿਆਇਕ ਹਿਰਾਸਤ ਦੇ ਵਿੱਚ ਭੇਜਤਾ ਗਿਆ DIG ਭੁੱਲਰ ਨੂੰ। ਇਸ ਵੇਲੇ ਤੁਸੀਂ ਕਹਿ ਸਕਦੇ ਹੋ ਕਿ ਸਾਬਕਾ DIG, ਕਿਉਂਕਿ ਇੱਕ ਕੇਸ ਜਿਹੜਾ ਜੜ੍ਹਾਂ 'ਚ ਬਹਿ ਗਿਆ DIG ਭੁੱਲਰ ਦੇ, ਕਿ ਕਿਵੇਂ ਇੱਕ ਗੋਬਿੰਦਗੜ੍ਹ ਦੇ ਜਿਹੜਾ ਵਪਾਰੀ ਸੀ, ਸਕ੍ਰੈਪ ਦਾ ਕੰਮ ਕਰਦਾ ਸੀ, ਉਹਦੇ ਕੋਲੋਂ ਅੱਠ ਲੱਖ ਦੀ ਜਿਹੜਾ ਰਿਸ਼ਵਤ ਦਾ ਮਾਮਲਾ ਸੀ, ਜਿਸ ਮਾਮਲੇ ਨੇ ਪੰਜਾਬ ਦੀ ਸਿਆਸਤ ਤੇ ਪੰਜਾਬ ਦੀ ਅਫਸਰਸ਼ਾਹੀ ਦੇ ਵਿੱਚ ਤਰਥੱਲੀ ਮਚਾਤੀ। ਮੌਜੂਦਾ DIG ਤੋਂ ਹਰਚਰਨ ਸਿੰਘ ਭੁੱਲਰ ਸਾਬਕਾ DIG ਹੋ ਗਏ। ਪਹਿਲਾਂ ਉਹ ਕੋਠੀਆਂ ਕਾਰਾਂ ਵਾਲੇ ਰੁਤਬੇ, ਅੱਜ ਜੇਲ੍ਹ 'ਚ ਬੈਠੇ ਨੇ। ਇਸ ਕੇਸ ਦੀ ਕੀ ਤਾਜ਼ਾ ਅਪਡੇਟ ਹੈ, ਇਹ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਵੇਂ ਮੈਂ ਦੱਸਿਆ ਕਿ ਚੌਦਾਂ ਦਿਨਾਂ ਦੀ ਨਿਆਇਕ ਹਿਰਾਸਤ ਦੇ ਵਿੱਚ DIG ਭੁੱਲਰ ਨੂੰ ਭੇਜਤਾ ਗਿਆ। ਪਿੱਛੋਂ CBI ਨੇ ਆਪਣੀ ਜਾਂਚ ਦੇ ਵਿੱਚ ਤੇਜ਼ੀ ਕਰਤੀ ਤੇ ਜਾਂਚ ਦਾ ਜਿਹੜਾ ਘੇਰਾ ਸੀ, ਇਹ ਘੇਰਾ ਵੀ ਵਧਾਤਾ। ਜਿਵੇਂ ਹੁਣ ਮੀਡੀਆ ਰਿਪੋਰਟ ਕਰ ਰਿਹਾ, ਜਿਹੜਾ ਇੰਗਲਿਸ਼ ਮੀਡੀਆ ਜਾਂ ਪ੍ਰਿੰਟ ਮੀਡੀਆ ਪੰਜਾਬ ਦਾ, ਉਹਨਾਂ ਮੁਤਾਬਕ, ਜਿਵੇਂ ਪਿੱਛੇ ਮੇਰੇ ਖਬਰ ਵੀ ਲੱਗੀ ਹੋਈ ਆ ਕਿ ਸ਼ੁਰੂਆਤੀ ਜਾਂਚ ਦੇ ਵਿੱਚ CBI ਦੇ ਹੱਥ ਕੁਝ ਚੈਟ ਲੱਗੀ ਹੈ DIG ਭੁੱਲਰ ਦੀ। ਇਸ ਚੈਟ ਦੇ ਵਿੱਚ ਵਿੱਤੀ ਲੈਣ ਦੇਣ ਦਾ ਜੋਖਾ ਕਈ ਆਈਪੀਐਸ ਤੇ ਆਈਏਐਸ ਅਫਸਰਾਂ ਦੇ ਨਾਲ, ਜਿਹੜੇ ਇਸ ਚੈਟ ਤੋਂ ਬਾਅਦ CBI ਦੀ ਰਡਾਰ ਤੇ ਆ ਗਏ ਨੇ ਇਸ ਖਬਰ ਦੇ ਮੁਤਾਬਕ। ਤਾਂ ਹੁਣ ਕਿਹਾ ਜਾ ਰਿਹਾ ਕਿ CBI ਵੱਲੋਂ ਜਿਹੜੇ ਉਹ ਆਫੀਸਰ ਨੇ, ਉਹਨਾਂ ਆਫੀਸਰ ਨੂੰ ਬੁਲਾਇਆ ਵੀ ਗਿਆ ਤੇ ਬੁਲਾਇਆ ਵੀ ਜਾ ਰਿਹਾ ਸੰਮਣ ਭੇਜ ਕੇ, ਜਿਸ ਨੇ ਅਫਸਰਸ਼ਾਹੀ ਦੇ ਵਿੱਚ ਆਈਪੀਐਸ ਆਈਏਐਸ ਲੌਬੀ ਦੇ ਵਿੱਚ ਬਿਲਕੁਲ ਮਾਤਮ ਵਾਲੀ ਸਥਿਤੀ ਕਰ ਰੱਖੀ ਆ CBI ਦੇ ਸੰਮਣਾਂ ਨੇ। ਕਿਹਾ ਜਾ ਰਿਹਾ ਕਿ ਇਹਨਾਂ ਸਾਰੇ ਅਫਸਰਾਂ ਨੂੰ ਬੁਲਾਇਆ ਜਾਊਗਾ ਜਿਹੜੇ ਅਫਸਰ CBI ਦੀ ਰਡਾਰ ਦੇ ਉੱਪਰ ਨੇ। ਇਸੇ ਨੂੰ ਚੱਲਦਿਆਂ ਅੱਜ ਪੰਜਾਬ ਸਮਰਾਲਾ ਇੱਕ ਰੇਡ ਕੀਤੀ ਗਈ। ਕਿਹਾ ਗਿਆ ਕਿ ਇੱਕ ਆਹ ਫਾਰਮ ਹਾਊਸ ਹੈ, ਜਿਹੜਾ ਫਾਰਮ ਹਾਊਸ DIG ਭੁੱਲਰ ਦਾ ਤੇ ਉਹਨਾਂ ਦੇ ਨਾਲ ਸੰਬੰਧਿਤ ਹੈ। ਜਦੋਂ CBI ਵੱਲੋਂ ਇਸ ਫਾਰਮ ਹਾਊਸ ਦੇ ਉੱਪਰ ਰੇਡ ਕੀਤੀ ਗਈ ਤਾਂ ਕੁਝ ਨਕਦੀ ਮਿਲੀ, ਸ਼ਰਾਬ ਮਿਲੀ, ਜਿਹਦੀ ਕੀਮਤ ਦੋ ਲੱਖ ਨੱਬੇ ਹਜ਼ਾਰ ਦੱਸੀ ਜਾ ਰਹੀ ਆ। ਸਤਾਰਾਂ ਜਿੰਦਾ ਕਾਰਤੂਸ ਦੱਸੇ ਜਾ ਰਹੇ ਨੇ, ਜਿਨ੍ਹਾਂ ਦੀ ਜਾਂਚ ਕੀਤੀ ਜਾਊਗੀ ਕਿ ਆਹ ਲੀਗਲ ਨੇ ਕਾਰਤੂਸ ਜਾਂ ਫਿਰ ਇਲੀਗਲ ਨੇ। ਸੋ ਇਸੇ ਨੂੰ ਲੈ ਕੇ ਇੱਕ ਜਿਹੜਾ ਪਰਚਾ ਸਮਰਾਲਾ ਥਾਣੇ ਦੇ ਵਿੱਚ DIG ਭੁੱਲਰ ਦੇ ਉੱਪਰ ਹੋਰ ਦਰਜ ਕਰਤਾ। ਜਿਹੜੇ ਸਤਾਰਾਂ ਜਿੰਦਾ ਕਾਰਤੂਸ ਮਿਲੇ ਨੇ, ਜੇਕਰ ਉਹ ਇਲੀਗਲ ਪਾਏ ਜਾਂਦੇ ਨੇ ਤਾਂ ਉਹ ਪਰਚਾ ਵੀ ਜਿਹੜਾ ਹੈਗਾ DIG ਭੁੱਲਰ ਦੇ ਉੱਪਰ ਦਰਜ ਹੋ ਸਕਦਾ। ਤੁਸੀਂ ਸੋਚ ਕੇ ਦੇਖੋ ਕਿ ਅੱਜ ਉਸ ਬੰਦੇ ਦੇ ਉੱਪਰ ਪਰਚੇ ਦਰਜ ਹੋ ਰਹੇ ਨੇ ਜਿਹੜਾ ਬੰਦਾ ਪੰਜਾਬ ਪੁਲਿਸ ਦੇ ਵਿੱਚ ਕਦੇ ਸੱਤਾ ਦੇ ਸਿਖਰ ਤੇ ਬੈਠਿਆ ਹੋਇਆ ਸੀ। ਉਹ ਬੰਦਾ ਜਿਨ੍ਹਾਂ ਦੇ ਹੁਕਮਾਂ ਦੇ ਨਾਲ ਪਰਚੇ ਦਰਜ ਹੁੰਦੇ ਸੀ, ਅੱਜ ਉਹਨਾਂ ਦੇ ਉੱਪਰ ਪਰਚੇ ਦਰਜ ਹੋ ਰਹੇ ਨੇ ਤੇ ਆਪ ਕਿੱਥੇ ਬੈਠੇ ਨੇ? ਜੇਲ੍ਹ 'ਚ ਬੈਠੇ ਨੇ। ਰੌਲਾ ਕੀ ਸੀ ਕਿ ਅੱਠ ਲੱਖ ਰੁਪਈਆ ਇੱਕ ਵਪਾਰੀ ਤੋਂ ਮੰਗ ਲਿਆ ਕਿ ਜਿੰਨੇ ਪੈਸੇ ਦਿੰਦਾ ਓਨੇ ਪੈਸੇ ਇਸ ਤੁਸੀਂ ਵਪਾਰੀ ਤੋਂ ਪੈਸੇ ਲੈ ਲਓ।
ਸੋ ਸਮਰਾਲਾ ਫਾਰਮ ਹਾਊਸ ਦੇ ਉੱਪਰ ਰੇਡ ਕੀਤੀ ਗਈ, ਸੀਬੀਆਈ ਅਧਿਕਾਰੀਆਂ ਵੱਲੋਂ ਸ਼ਰਾਬ ਮਿਲੀ, ਕੁਝ ਲੱਖਾਂ ਦੇ ਵਿੱਚ ਨਕਦੀ, ਤਿੰਨ ਤੋਂ ਪੰਜ ਲੱਖ ਹੁਣ ਤੱਕ ਜਿਹੜੀ ਦੱਸੀ ਜਾ ਰਹੀ ਹੈ ਕਿ ਆਹ ਨਕਦੀ ਮਿਲੀ ਹੈ ਉੱਥੋਂ, ਤੇ ਜਿੰਦਾ ਕਾਰਤੂਸ ਮਿਲੇ ਨੇ। ਇਸ ਤੋਂ ਇਲਾਵਾ ਜਿਹੜੀਆਂ ਹੋਰ ਪ੍ਰਾਪਰਟੀਆਂ ਨੇ, ਉਹਨਾਂ ਪ੍ਰਾਪਰਟੀਆਂ ਦੀ ਵੀ ਜਾਂਚ ਕੀਤੀ ਜਾਊਗੀ। ਜਿਵੇਂ ਜਦੋਂ ਘਰ ਰੇਡ ਕੀਤੀ ਗਈ ਸੀ, ਮੌਜੂਦਾ ਕੁਝ ਪ੍ਰਾਪਰਟੀ ਦੇ ਕਾਗਜ਼ ਘਰ ਤੋਂ ਮਿਲੇ ਸੀ, ਪਰ ਕਿਹਾ ਕਿ ਜਦ ਕੋਰਟ ਤੋਂ ਸੀਬੀਆਈ ਨੇ ਕਿਹਾ ਕਿ ਕਿੰਨੀਆਂ ਪ੍ਰਾਪਰਟੀਆਂ, ਤਾਂ ਉੱਥੇ ਪੰਜਾਹ ਪ੍ਰਾਪਰਟੀਆਂ ਦੀ ਕੋਰਟ ਦੇ ਵਿੱਚ ਗੱਲ ਚੱਲੀ। ਸੋ DIG ਭੁੱਲਰ ਜਿਹੜੇ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤੇ ਗਏ ਨੇ, ਸੀਬੀਆਈ ਦੀ ਰਡਾਰ ਦੇ ਉੱਪਰ ਆਫੀਸਰ ਕਈ ਹੋਰ ਆ ਗਏ ਜਿਹੜੇ ਆਈਪੀਐਸ ਤੇ ਆਈਏਐਸ ਆਫੀਸਰ ਨੇ, ਯਾਨੀ ਕਿ ਜਾਂਚ ਦਾ ਦਾਇਰਾ ਸੀਬੀਆਈ ਨੇ ਵਧਾਤਾ। ਮੁਸ਼ਕਲਾਂ ਹੋਰ ਲੋਕਾਂ ਦੀਆਂ ਵੀ ਵੱਧ ਸਕਦੀਆਂ ਨੇ ਜਿਹੜੇ ਆਫੀਸਰ ਲੌਬੀ ਦੇ ਨਾਲ ਸੰਬੰਧਿਤ ਨੇ। ਤੁਸੀਂ ਦੇਖੋ ਕਿ ਅੱਜ ਦੇ ਸਮੇਂ ਦੇ ਵਿੱਚ ਪੰਜਾਬ 'ਚ ਇਸ ਤੋਂ ਵੱਡੀ ਨਿਊਜ਼ ਤੇ ਇਸ ਤੋਂ ਵੱਡੀ ਕੋਈ ਕੇਸ ਸਟੱਡੀ ਨਹੀਂ ਹੈ। ਅੱਜ ਪੰਜਾਬ ਦੀ ਸਿਆਸਤ ਦੇ ਵਿੱਚ ਵੀ ਸੰਨਾਟਾ, ਪੰਜਾਬ ਦੀਆਂ ਸਿਆਸੀ ਪਾਰਟੀਆਂ 'ਚ ਵੀ ਸੰਨਾਟਾ, ਮੌਜੂਦਾ ਸਰਕਾਰ 'ਚ ਵੀ ਸੰਨਾਟਾ, ਲੀਡਰਾਂ 'ਚ ਵੀ ਸੰਨਾਟਾ। ਕੋਈ ਬੋਲ ਨਹੀਂ ਰਿਹਾ ਇੱਕਾ ਦੁੱਕਾ ਲੀਡਰ ਨੂੰ ਛੱਡ ਕੇ, ਸਾਰਿਆਂ ਦੀ ਜ਼ੁਬਾਨ ਬੰਦੀ ਹੋ ਗਈ ਕਿਉਂਕਿ ਡਰ ਚੀਜ਼ ਇਹੋ ਜਿਹੀ ਹੁੰਦਾ। ਪੰਜਾਬ ਪੁਲਿਸ ਦਾ ਇੱਕ ਸਿਖਰਲਾ ਅਧਿਕਾਰੀ DIG ਲੈਵਲ ਦਾ, ਜਿਹਨੇ ਤਮਾਮ ਤਰੀਕੇ ਦੀਆਂ ਪਰਤਾਂ ਖੋਲ੍ਹਤੀਆਂ ਭ੍ਰਿਸ਼ਟਾਚਾਰੀ ਤੰਤਰ ਦੀਆਂ, ਇੱਕ ਉਹ ਨੈਕਸਸ ਜਿਹੜਾ ਨੈਕਸਸ ਉੱਪਰ ਤੋਂ ਲੈ ਕੇ ਹੇਠਾਂ ਤੱਕ ਮਿਲ ਕੇ ਚੱਲਦਾ, ਜਿਹਦੇ 'ਚ ਕ੍ਰਿਸ਼ਨੂ ਵਰਗੇ, ਇੱਕ ਕ੍ਰਿਸ਼ਨੂ ਨਹੀਂ, ਪਤਾ ਨਹੀਂ ਕਿੰਨੇ ਕ੍ਰਿਸ਼ਨੂ ਨੇ ਇਸ ਸਿਸਟਮ ਦਾ ਹਿੱਸਾ ਬਣੇ ਹੋਏ ਨੇ, ਵਿਚੋਲੀਆ ਬਣ ਕੇ ਜਿਹੜੇ ਕੰਮ ਕਰ ਰਹੇ ਨੇ ਇਸ ਸਿਸਟਮ ਦੇ ਵਿੱਚ। ਇੱਕ ਕ੍ਰਿਸ਼ਨੂ ਫੜਾ ਗਿਆ, ਦੂਜਾ DIG ਫੜਿਆ ਗਿਆ, ਇਸ ਤੋਂ ਇਲਾਵਾ ਕਿੰਨੇ ਹੋਰ ਕ੍ਰਿਸ਼ਨੂ ਕੰਮ ਕਰ ਰਹੇ ਨੇ, ਆਹ ਚੀਜ਼ ਵੀ ਦੇਖਣ ਵਾਲੀ ਆ। ਪੰਜਾਬ ਦੀ ਵਿਜੀਲੈਂਸ ਜਿਹੜੀ ਕਰਪਸ਼ਨ ਦੀ ਜਾਂਚ ਕਰਦੀ ਆ, ਉਹਨਾਂ ਨੂੰ ਤੁਸੀਂ ਐਂ ਕਹਿ ਲਓ ਕਿ ਹੋਰ ਅਧਿਕਾਰੀ ਤਾਂ ਜ਼ਰੂਰ ਦਿਖੇ ਰਿਸ਼ਵਤ ਲੈਂਦੇ ਹੋਏ, ਪਰ ਉਹਨਾਂ ਦੇ ਨੱਕ ਦੇ ਥੱਲੇ ਐਡਾ ਵੱਡਾ ਸਿਸਟਮ ਚੱਲ ਰਿਹਾ ਸੀ, ਇਹ ਵਿਜੀਲੈਂਸ ਨੂੰ ਵੀ ਨਹੀਂ ਪਤਾ ਲੱਗਿਆ। ਸੀਬੀਆਈ ਦੀ ਰਡਾਰ ਦੇ ਉੱਪਰ ਕਈ ਆਫੀਸਰ ਹੁਣ ਆ ਗਏ। ਦੇਖਣ ਵਾਲਾ ਹੋਊਗਾ ਕਿ ਜਿਹੜੀ ਆਹ ਅੱਗ ਹੈ ਰਿਸ਼ਵਤਖੋਰੀ ਦੀ, ਕਿਹੜੇ ਕਿਹੜੇ ਆਫੀਸਰ ਦੇ ਘਰ ਜਾਂਦੀ ਆ, ਜਿਹੜੇ ਹਿੱਸੇਦਾਰ ਬਣੇ, ਉਹ ਆਫੀਸਰ ਵੀ ਕਿਹੜੇ ਨੇ ਜਿਹੜੇ ਰਡਾਰ ਦੇ ਉੱਪਰ ਨੇ। ਕਿਹਾ ਕਿ ਜਿਹੜੇ ਚੋਰੀ ਹੋਈ ਕਾਰਾਂ ਦੀ ਜਾਂਚ ਕਰਦੇ ਨੇ, ਸ਼ਰਾਬ ਤਸਕਰੀ ਦੀ ਜਾਂਚ ਕਰਦੇ ਨੇ, ਗੈਂਗਸਟਰਾਂ ਨੂੰ ਫੜਦੇ ਨੇ, ਦਾ ਇਹ ਆਫੀਸਰ ਨੇ ਜਿਨ੍ਹਾਂ ਨਾਲ ਗੰਢ ਧੁੱਪ ਹੋਣ ਦੀ ਜਿਹੜੀ ਗੱਲ ਹੈ, ਇਹ ਗੱਲ ਕਹੀ ਜਾ ਰਹੀ ਆ। ਬਾਕੀ ਜੋ ਵੀ ਅਪਡੇਟ ਹੋਊਗੀ ਤੁਹਾਡੇ ਨਾਲ ਉਹ ਸਾਂਝੀ ਕਰਦੇ ਰਹਾਂਗੇ।